ਪੰਜਾਬ ਦੇ ਲੁਧਿਆਣਾ ਜ਼ਿਲ੍ਹੇ 'ਚ ਸਕੂਟਰ ਤੇ ਸਕੂਲ ਜਾ ਰਹੇ ਅਧਿਆਪਕ ਨੂੰ ਤੇਜ਼ ਰਫ਼ਤਾਰ ਟਿੱਪਰ ਨੇ ਕੁਚਲ ਦਿੱਤਾ। ਇਸ ਹਾਦਸੇ ਵਿੱਚ ਮਹਿਲਾ ਅਧਿਆਪਕ ਬੁਰੀ ਤਰ੍ਹਾਂ ਜ਼ਖਮੀ ਹੋ ਗਈ ਹੈ, ਜਿਸ ਦੇ ਹੱਥ, ਲੱਤਾਂ ਅਤੇ ਪੱਟ ਟਿੱਪਰ ਦੇ ਟਾਇਰਾਂ ਨਾਲ ਕੁਚਲੇ ਗਏ ਨੇ। ਜ਼ਖਮੀ ਔਰਤ ਦੀ ਪਛਾਣ ਕੀਰਤੀ ਵਜੋਂ ਹੋਈ ਹੈ, ਜਿਸ ਦਾ ਚਾਰ ਮਹੀਨੇ ਪਹਿਲਾਂ ਵਿਆਹ ਹੋਇਆ ਸੀ। ਜਾਣਕਾਰੀ ਮੁਤਾਬਕ ਇਹ ਘਟਨਾ ਮੰਗਲਵਾਰ ਸਵੇਰੇ ਚੰਡੀਗੜ੍ਹ ਰੋਡ ਤੇ ਵਾਪਰੀ ਹੈ। ਦੱਸਿਆ ਜਾ ਰਿਹਾ ਕਿ ਟਿੱਪਰ ਦੀ ਰਫ਼ਤਾਰ ਬਹੁਤ ਤੇਜ਼ ਸੀ, ਜਿਸ ਕਾਰਨ ਇਹ ਹਾਦਸਾ ਵਾਪਰਿਆ ਹੈ। ਆਸ-ਪਾਸ ਦੇ ਲੋਕਾਂ ਨੇ ਉਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਲੁਧਿਆਣੇ ਤੋਂ ਵਿਕਰਮ ਸੈਣੀ ਦੀ ਰਿਪੋਰਟ।
ਭਾਜੀ ਡਰਾਈਵਰ ਕਿੱਥੇ ਹੈ? ਭਾਜੀ, ਭਾਜੀ ਕੌਣ ਸੀਗੇ ਜੀ ਐਕਟਿਵਾ ਤੇ ਕੌਣ ਸੀਗੇ?
ਭਤੀਜੀ ਹੈ ਭਾਜੀ।
ਅੱਛਾ, ਭਤੀਜੀ ਨੇ ਜੀ। ਕਿੱਦਾਂ, ਮੈਰਿਡ ਨੇ ਜੀ, ਅਨਮੈਰਿਡ? ਅੱਛਾ, ਤੇ ਕਿਸ ਤਰ੍ਹਾਂ ਉਹਨਾਂ ਦੀ ਸਥਿਤੀ ਦੱਸੀ ਜਾ ਰਹੀ ਹੈ ਜੀ?
ਹਾਲੇ ਤਾਂ ਬਾਈ ਕ੍ਰਿਟੀਕਲ ਹੈ।
ਅੱਛਾ ਜੀ, ਨਾਲ ਕੋਈ ਬੱਚਾ ਵਗੈਰਾ ਵੀ ਸੀਗਾ ਜੀ? ਠੀਕ ਹੈ ਜੀ, ਕਿੱਥੇ ਲੈ ਕੇ ਗਏ ਸੀ?
ਸੀਐਮਸੀ ਐਮਰਜੈਂਸੀ ਹੈ।
ਠੀਕ ਹੈ ਜੀ।
ਸੀ ਪਹੁੰਚਾ। ਅੱਛਾ, ਇਹ ਗੱਲ ਆ ਸੱਤ ਪੰਤਾਲੀ ਦੇ ਕੰਮ ਹੋ ਗਿਆ ਹੈ।
ਇਹ ਕੀ ਕੀ ਹੋਇਆ ਕੀ ਹੈ ਸਰ?
ਸਰ, ਮੈਂ ਤਾਂ ਮੌਕੇ ਤੇ ਹੈ ਨਹੀਂ ਸੀ, ਮੈਨੂੰ ਤਾਂ ਪਬਲਿਕ ਨੇ ਫੋਨ ਕੀਤਾ ਵੀ ਐਕਸੀਡੈਂਟ ਹੋ ਗਿਆ ਚੌਂਕ 'ਚ ਆ ਕੇ।
ਅ, ਕੋਈ ਲੇਡੀਜ਼ ਦਾ ਹੋਇਆ ਐਕਸੀਡੈਂਟ?
ਬਿਲਕੁਲ ਸਰ, ਮੈਨੂੰ ਹਲੇ ਪਤਾ ਨਹੀਂ, ਮੈਂ ਟ੍ਰੈਫਿਕ ਲਗਾ ਰਿਹਾ, ਮੈਨੂੰ ਕੋਈ ਨਹੀਂ ਪਤਾ। ਇੱਕ ਆਹ ਲੇਡੀਜ਼ ਆ ਜਿਹੜੀ ਕਿ ਛੱਡ ਕੇ ਆਏ ਆ ਹਸਪਤਾਲ 'ਚ, ਬਾਕੀ ਮੈਨੂੰ ਕੁਛ ਨਹੀਂ ਪਤਾ।
ਅੱਛਾ।
ਤੇ ਜਿਹੜਾ ਟਿੱਪਰ ਖੜਾ ਹੈ, ਇਹਦਾ ਡਰਾਈਵਰ ਭੱਜ ਗਿਆ ਜੀ?
ਸਰ, ਮੈਨੂੰ ਬਿਲਕੁਲ ਨਹੀਂ ਸਥਿਤੀ ਦਾ ਪਤਾ, ਮੈਂ ਮੌਕੇ ਤੇ ਹੈ ਨਹੀਂ ਸੀ।
ਤੁਸੀਂ ਦੇਖ ਰਹੇ ਹੋ ਆਮ ਆਦਮੀ ਪਾਰਟੀ ਦੇ ਜਿਹੜੀ ਨੀਰੂ ਵੋਰਾ ਜੀ ਆ, ਇਹ ਛੱਡ ਕੇ ਆਏ ਨੇ।
ਸਰ, ਕੀ ਨਾਮ ਹੈ ਜੀ?
ਮੇਰਾ ਸ਼ੁਭ ਨਾਮ ਰੋਬਿਨ ਹੈ।
ਸਰ, ਸਵੇਰੇ ਵਰਧਮਾਨ ਚੌਂਕ 'ਚ ਜਿਹੜਾ ਹਾਦਸਾ ਹੋਇਆ, ਕੀ ਸੀਗਾ?
ਮੈਂ ਉਹਨਾਂ ਜਿਹਦੇ ਬ੍ਰਦਰ ਇਨ ਲਾਅ ਮੇਰੇ, ਉਹਨਾਂ ਦੀ ਵਾਈਫ ਹੈ ਮੇਰੇ। ਤੇ ਸਵੇਰੇ ਸਕੂਲ ਲਈ ਜਾ ਰਹੇ ਸੀ ਡਿਊਟੀ, ਤੇ ਸਾਨੂੰ ਇੰਸੀਡੈਂਟ ਦੱਸਿਆ ਮੈਮ ਨੇ ਕਿ ਪਿੱਛੇ ਟਿੱਪਰ ਨੇ ਹਿੱਟ ਕੀਤਾ ਉਹਨਾਂ ਨੂੰ ਤੇ ਹੈਂਡ ਦਾ ਥੋੜ੍ਹਾ ਇਸ਼ੂ ਹੋਇਆ ਵਾ, ਕੱਟ ਆਫ ਹੋਇਆ ਵਾ ਤੇ ਲੈਗ ਤੇ ਉਹਨਾਂ ਦੇ ਪੇਨ ਜ਼ਿਆਦਾ ਹੋਇਆ ਵਾ, ਮੇਜਰ ਹੋਈ ਹੈ ਇੰਸੀਡੈਂਟ। ਤੇ ਮਾਰਨਿੰਗ ਵੀ ਸਕੂਲ ਵਗੈਰਾ ਜਿਵੇਂ ਜਾਂਦੇ ਹੋ, ਮੇਨ ਪਾਰਟ ਉਹ ਆ, ਵਰਧਮਾਨ ਚੌਂਕ ਮੇਨ ਚੌਂਕ ਆ, ਉਹਦੇ ਲਾਗੇ ਚਾਰ ਸਕੂਲ ਹੈਗੇ ਆ। ਨਾ ਉੱਥੇ ਮਾਰਨਿੰਗ ਕੋਈ ਲਾਈਟਿੰਗਸ ਵਗੈਰਾ ਦਾ ਇਸ਼ੂ ਹੈਗਾ ਵਾ, ਲਾਈਟਾਂ ਵੀ ਨਹੀਂ ਚੱਲਦੀਆਂ। ਤੇ ਉਸ ਤੋਂ ਬਾਅਦ ਨਾ ਕੋਈ ਪੁਲਿਸ ਪ੍ਰਸ਼ਾਸਨ ਹੈਗੀ ਹੈ ਉੱਥੇ ਜਿਹੜੀ ਖੜੀ ਹੋਵੇ ਉੱਥੇ ਕਿ ਬੱਚਿਆਂ ਨੂੰ ਕ੍ਰੋਸ ਰੋਡ ਕ੍ਰੋਸ ਕਰਾ ਰਹੇ ਆ, ਕੋਈ ਉੱਥੇ ਹੈ ਨਹੀਂ ਇੱਦਾਂ ਦੀ ਸੇਫਟੀ ਹੈ ਹੀ ਨਹੀਂ। ਤੇ ਮੇਰੀ ਵੀ ਗੁੜੀਆ ਜਾਂਦੀ ਸੀਗੀ ਉੱਥੇ, ਉਨਤਾਲੀ ਸੈਕਟਰ ਪੜ੍ਹਦੇ ਆ, ਤੇ ਕੋਈ ਸੇਫਟੀ ਬਿਲਕੁਲ ਨਹੀਂ ਹੈਗੀ ਬੱਚਿਆਂ ਲਈ ਜਾਂ ਲੇਡੀਜ਼ ਲਈ, ਤੇ ਜਿਵੇਂ ਟਰੱਕ ਜਾਂਦੇ ਆ।
ਪਰਿਵਾਰ ਨੂੰ ਕਦੋਂ ਪਤਾ ਲੱਗਿਆ ਸੀ ਹਾਦਸਾ ਹੋਇਆ? ਤੇ ਤੁਹਾਡੀ ਭੈਣ ਨੀਤੂ ਅਰੋੜਾ ਮੈਡਮ ਨੇ ਦੱਸਿਆ ਕਿ
ਇੰਸੀਡੈਂਟ ਤੋਂ ਬਾਅਦ ਦਸ ਮਿੰਟ ਬਾਅਦ ਹੀ ਫੋਨ ਆਇਆ ਸੀ ਅੰਕਲ ਜੀ ਨੂੰ, ਤੇ ਨਾਲ ਹੀ ਉਹ ਪਹੁੰਚ ਗਏ ਸੀਗੇ ਤੇ ਉਸ ਤੋਂ ਬਾਅਦ ਮੈਮ ਲੈ ਕੇ ਆਏ ਗੱਡੀ ਆਪਣੇ ਉੱਥੇ ਸੀ ਐਮ ਸੀ ਆਏ।
ਆਏ ਦਿਨ ਲਗਾਤਾਰ ਪੇਪਰ ਦੇ ਨੇ ਲਗਾਤਾਰ ਬੜੇ ਸਪੀਡਾਂ ਦੇ ਨਾਲ ਦੌੜ ਰਹੇ ਨੇ, ਉਹਨਾਂ ਦੀ ਕੋਈ ਕਾਰਵਾਈ ਨਹੀਂ ਹੁੰਦੀ ਡਰਾਈਵਰ ਕੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਇਹਨਾਂ ਦੇ ਸਖਤ ਕੀਤੀ ਜਾਵੇ।
ਨਾਲ ਇਹਨਾਂ ਨੂੰ ਚਾਹੀਦਾ
ਇਹਨਾਂ ਨੂੰ ਚਾਹੀਦਾ ਕਿ ਇਹਨਾਂ ਨੂੰ ਕਲੀਨਰ ਚਾਹੀਦਾ ਇੱਕ ਨਾਲ, ਜਾਂ ਤਾਂ ਨਾਲ ਉਹਨਾਂ ਨੂੰ ਪ੍ਰੋਵਾਈਡ ਕਰਨ, ਕੋਈ ਪਰਸਨ ਨਾਲ ਹੋਵੇ। ਨਾਲੇ ਸਪੀਡ ਲਿਮਟ ਉਹਨਾਂ ਦੀ ਥੋੜ੍ਹੀ ਸਹੀ ਕੀਤੀ ਜਾਵੇ, ਕਿ ਜਿਵੇਂ ਸਵੇਰੇ ਸਵੇਰੇ ਭਜਾਉਂਦੇ ਨੇ ਕਿ ਨਾਲੇ ਨਸ਼ੇ ਕੀਤੇ ਹੁੰਦੇ ਇਹਨਾਂ ਨੇ, ਉਹਨਾਂ ਦੇ ਵੀ ਥੋੜ੍ਹਾ ਜਿਹਾ ਕਰੇ ਪ੍ਰਸ਼ਾਸਨ ਕੰਟਰੋਲ ਕਰਨ ਕੁਛ।
ਨਾਮ ਹੈ ਜੀ ਆਪਣਾ?
ਨਮਸਕਾਰ ਜੀ, ਮੈਂ ਨੀਤੂ ਵੋਹਰਾ, ਆਮ ਆਦਮੀ ਪਾਰਟੀ ਜਨਰਲ ਸਕੱਤਰ ਪੰਜਾਬ।
ਤੇ ਮੈਡਮ, ਇੱਕ ਚੰਡੀਗੜ੍ਹ ਰੋਡ ਤੇ ਵਰਧਮਾਨ ਚੌਂਕ ਦੇ ਵਿੱਚ ਸਵੇਰੇ ਇੱਕ ਹਾਦਸਾ ਹੋਇਆ ਸੀ, ਮੈਂ ਮਾਮਲਾ ਕੀ ਸੀਗਾ ਸਾਰਾ ਮੈਮ?
ਸਕੂ ਅਹ ਸਵੇਰੇ ਮੈਂ ਆਪਣੇ ਬੇਟੇ ਨੂੰ ਸਕੂਲੋਂ ਛੱਡ ਕੇ ਆ ਰਹੀ ਸੀ ਤੇ ਕਾਫੀ ਜਾਮ ਸੀਗਾ ਉੱਥੇ। ਮੇਰੇ ਖਿਆਲ ਘੱਟੋ ਘੱਟ ਨਾ ਨਾ ਕਰਦੇ ਵੀ ਸੌ ਤੋਂ ਉੱਪਰ ਗੱਡੀਆਂ ਖੜੀਆਂ ਸੀ ਚਾਰੋਂ ਚੌਂਕ ਦੇ ਸਾਈਡ ਤੇ। ਜਦੋਂ ਸਫਾਈ ਕਰਮਚਾਰੀ ਨੂੰ ਕਰਕੇ ਪੂਰਾ ਏਰੀਆ ਉੱਥੇ ਜਿਹੜਾ ਟ੍ਰੈਫਿਕ ਸੀਗਾ ਉਹ ਰੋਕਿਆ ਗਿਆ। ਉਸ ਤੋਂ ਬਾਅਦ ਮੇਰੀ ਗੱਡੀ ਅੱਗੇ ਆਈ, ਅਸੀਂ ਗੱਡੀ 'ਚ ਪਾ ਕੇ ਮੈਮ ਨੂੰ ਲੈ ਕੇ ਆਏ ਹਾਂ ਤੇ ਮੈਮ ਸੇਫ ਨੇ। ਤੇ ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਸਾਰੇ ਲੋਕਾਂ ਨੂੰ ਕਿ ਪਲੀਜ਼ ਉਹਦੇ ਵਿੱਚ ਸਾਡਾ ਕੋਈ ਫੈਮਿਲੀ ਮੈਂਬਰ ਵੀ ਹੋ ਸਕਦਾ ਸੀਗਾ ਤੇ ਸਾਨੂੰ ਇੰਨਾ ਇਮੋਸ਼ਨਲੈਸ ਹੋ ਕੇ ਨਹੀਂ, ਥੋੜ੍ਹੀ ਜਿਹੀ ਇਨਸਾਨੀਅਤ ਜਗਾਓ। ਜੇ ਉਹਨਾਂ ਨੂੰ ਇਹ ਡਰ ਹੈ ਕਿ ਪੁਲਿਸ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਤੰਗ ਕਰੇਗਾ, ਤੇ ਨਹੀਂ, ਮਾਨ ਸਾਹਿਬ ਦੀ ਸਰਕਾਰ ਵਿੱਚ ਇੱਕ ਨਵੀਂ ਸਕੀਮ ਵੀ ਹੈ ਕਿ ਅਗਰ ਕੋਈ ਹੈਲਪ ਕਰੇਗਾ ਤਾਂ ਉਹਦਾ ਕੋਈ ਬਿਆਨ ਨਹੀਂ ਲਿੱਤਾ ਜਾਏਗਾ, ਸਿਰਫ ਉਹ ਜ਼ਿੰਦਗੀ ਸੇਵ ਕਰੇ ਤੇ ਉਹਦੇ ਲਈ ਇਨਾਮ ਵੀ ਦਿੱਤਾ ਜਾਏਗਾ।
ਮੈਮ, ਕਿੰਨੇ ਵਜੇ ਦਾ ਸਮਾਂ ਸੀ ਤੇ ਕਿਹੜੇ ਸਕੂਲ ਉਹ ਪੜ੍ਹਾਉਂਦੇ ਸੀ ਤੇ ਕਿੰਨਾ ਕੁ ਸਮਾਂ ਹੋਇਆ ਸੀ ਉਹਨਾਂ ਨੂੰ?
ਮੇਰੇ ਖਿਆਲ ਸਾਢੇ ਸੱਤ ਪੌਣੇ ਅੱਠ ਵਜੇ ਦਾ ਟਾਈਮ ਸੀਗਾ, ਸਾਢੇ ਸੱਤ ਵਜੇ ਦਾ ਟਾਈਮ ਸੀਗਾ। ਤੇ ਜਦੋਂ ਅਸੀਂ ਅਸੀਂ ਅੱਠ ਵਜੇ ਤੱਕ ਇੱਥੇ ਹਸਪੀਟਲ ਲੈ ਕੇ ਆਏ ਹਾਂ। ਮੇਰੇ ਪਹੁੰਚਣ ਤੋਂ ਪਹਿਲਾਂ ਵੀਹ ਮਿੰਟ ਪਹਿਲਾਂ ਐਕਸੀਡੈਂਟ ਹੋ ਚੁੱਕਾ ਸੀ। ਉਸ ਤੋਂ ਪਹਿਲਾਂ ਵੀਹ ਮਿੰਟ ਤੇ ਤੁਸੀਂ ਦੇਖੋ ਕਿੰਨੀਆਂ ਗੱਡੀਆਂ ਆਈਆਂ ਹੋਣੀਆਂ, ਕਿੰਨੀਆਂ ਗੱਡੀਆਂ ਗਈਆਂ ਹੋਣੀਆਂ। ਤੇ ਇਹੀ ਅਪੀਲ ਹੈ ਕਿ ਜਿੰਨਾ ਟਾਈਮਲੀ ਪੇਸ਼ੈਂਟ ਨੂੰ ਹਸਪੀਟਲ ਪਹੁੰਚਾਇਆ ਜਾਏ, ਅਸੀਂ ਕਿੰਨੀਆਂ ਜ਼ਿੰਦਗੀਆਂ ਸੇਵ ਕਰ ਸਕਦੇ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਵੀ ਆਏ ਦਿਨ ਲੁਧਿਆਣੇ ਸ਼ਹਿਰ ਦੇ ਵਿੱਚ ਲਗਾਤਾਰ ਟਿੱਪਰ ਜਿਹੜੇ ਯਮਰਾਜ ਬਣ ਕੇ ਦੌੜ ਰਹੇ ਨੇ? ਵੀ ਪਹਿਲਾਂ ਵੀ ਇੱਕ ਹੁੰਦਲ ਚੌਕ ਦੇ ਵਿੱਚ ਇੱਕ ਟਿੱਪਰ ਨੇ ਜਾਨ ਲਈ ਸੀ, ਲੇਕਿਨ ਦੂਸਰਾ ਹਾਦਸਾ ਜਿਹੜਾ ਹੁੰਦਲ ਚੌਕ ਦੇ ਵਿੱਚ, ਲੇਕਿਨ ਅੱਜ ਫੇਰ ਕੋਈ ਇੱਕ ਵੱਡਾ ਹਾਦਸਾ ਹੋਣ ਤੋਂ ਫਿਰ ਵੀ ਬਚਾਅ ਹੋ ਗਿਆ। ਚਲੋ ਜੀ।
ਦੇਖੋ, ਆਮ ਆਦਮੀ ਪਾਰਟੀ ਦੇ ਵਿੱਚ ਭਗਵੰਤ ਸੀਐਮ ਭਗਵੰਤ ਮਾਨ ਜੀ ਨੇ ਐਸ ਐਸ ਐਫ ਸੜਕ ਸੁਰੱਖਿਆ ਫੋਰਸ ਲਾਈ ਹੈ, ਜਿਹੜੀ ਕਿ ਵੀਹ ਵੀਹ ਕਿਲੋਮੀਟਰ ਤੇ ਇੱਕ ਸੱਠ ਲੱਖ ਦੀ ਗੱਡੀ ਇੱਕ ਐਸ ਐਚ ਓ ਨੂੰ ਦਿੱਤੀ ਗਈ ਹੈ। ਜਿਹੜੀ ਉਹ ਕਰਮਚਾਰੀ ਨੇ ਉਹਨਾਂ ਨੂੰ ਉਹ ਗੱਡੀਆਂ ਦਿੱਤੀਆਂ ਗਈਆਂ ਤਾਂ ਕਿ ਇਹ ਸਾਨੂੰ ਕਿਸੇ ਦੀ ਵੇਟ ਨਾ ਕਰਨੀ ਪਏ ਤੇ ਜਲਦੀ ਤੋਂ ਜਲਦੀ ਜਿਹੜਾ ਹੈ ਪੇਸ਼ੈਂਟ ਨੂੰ ਹਸਪੀਟਲ ਪਹੁੰਚਾਇਆ ਜਾਏ। ਅੱਗੇ ਰੇਸ਼ੋ ਸੱਤਰ ਵਿੱਚੋਂ ਰੋਜ਼ ਦੀਆਂ ਸੱਤਰ ਜਾਨਾਂ ਜਾਂਦੀਆਂ ਸੀ, ਜਿਹੜੀ ਰੇਸ਼ੋ ਹੁਣ ਘੱਟ ਕੇ ਸੱਤ ਤੇ ਆ ਗਈ ਹੈ। ਤੇ ਇਸ ਦੇ ਨਾਲ ਨਾਲ ਜਿਹੜੀ ਅੰਦਰਲੀਆਂ ਸੜਕਾਂ ਨੇ, ਇੱਥੇ ਕੋਈ ਫੋਰਸ ਨਹੀਂ ਹੈਗੀ ਤੇ ਇੱਥੇ ਲੋਕਾਂ ਨੂੰ ਆਪ ਹੀ ਅੱਗੇ ਆਉਣਾ ਪੈਣਾ, ਹਰ ਚੀਜ਼ ਸਰਕਾਰ ਤੇ ਨਹੀਂ ਛੱਡੀ ਜਾ ਸਕਦੀ ਆਪਣੀ। ਤੇ ਜਿਹੜੇ ਤੁਸੀਂ ਡਿੱਪਰਾਂ ਦੀ ਗੱਲ ਕੀਤੀ ਹੈ, ਉਹ ਕਿਤੇ ਨਾ ਕਿਤੇ ਮਾਨ ਸਰਕਾਰ ਨੂੰ ਵੀ ਸੋਚਣਾ ਪੈਣਾ ਇਹਨਾਂ ਤੇ ਲਗਾਮ ਕਿੱਦਾਂ ਪਾਈ ਜਾਏ। ਗਵਰਨਰ ਨੂੰ ਕਹਿ ਕੇ ਸਪੀਡ ਲਿਮਿਟ ਜਾਂ ਕੁਛ ਲਾਇਸੈਂਸ ਦੇਣ ਵੇਲੇ ਕੁਛ ਰੂਲਸ ਜਾਰੀ ਕੀਤੇ ਜਾਣ, ਜਿੱਥੇ ਕਿਤੇ ਨਾ ਕਿਤੇ ਜਾਨਾਂ ਨੂੰ ਸੇਫ।
ਜੀ। ਮੈਡਮ, ਜਦੋਂ ਤੁਸੀਂ ਇੱਥੇ ਮੌਕੇ ਤੇ ਪਹੁੰਚੇ ਸੀ, ਟਿੱਪਰ ਚਾਲਕ ਜਿਹੜਾ ਦੱਸਿਆ ਜਾ ਰਿਹਾ।
ਦੇਖੋ, ਉਸ ਟਾਈਮ ਮੈਂ ਜ਼ਿਆਦਾ ਕੁਛ ਨਾ ਦੇਖਿਆ ਨਾ, ਮੈਂ ਸਿਰਫ ਉਸ ਟਾਈਮ ਮੈਂ ਦੇਖਿਆ ਕਿ ਉਹ ਲੇਡੀ ਕਿੱਦਾਂ ਤੜਫ ਰਹੀ ਸੀ। ਉਹਦੀ ਏਜ ਕੁਛ ਨਹੀਂ ਸੀਗੀ। ਸਾਨੂੰ ਸਿਰਫ ਉਹਨੂੰ ਕਿਤੇ ਨਾ ਕਿਤੇ ਕਰਕੇ ਹਸਪੀਟਲ ਪਹੁੰਚਾਉਣਾ ਸੀ, ਇਸ ਕਰਕੇ ਜ਼ਿਆਦਾ ਨੌਲੇਜ ਨਹੀਂ ਸੀ।
ਮੈਡਮ, ਤੁਹਾਡੇ ਵੱਲੋਂ ਪਰਿਵਾਰ ਨੂੰ ਕਿਸ ਤਰ੍ਹਾਂ ਇਨਸਾਫ ਮਿਲ ਪਾਏਗਾ, ਕਿਉਂਕਿ ਟਿੱਪਰਾਂ ਨੂੰ ਜਿਹੜਾ ਹੁਣ ਟਿੱਪਰ ਦਾ ਚਲੋ ਥਾਣੇ ਵਿੱਚ, ਤੁਹਾਡੇ ਵੱਲੋਂ ਕੀ ਕਾਰਵਾਈ?
ਸਾਡੇ ਐਮਐਲਏ ਦਲਜੀਤ ਸਿੰਘ ਭੋਲਾ ਅਮ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਨੂੰ ਮੈਂ ਅਪੀਲ ਕਰਨਾ ਚਾਹੂੰਗੀ, ਜਿਹੜੇ ਪਰਿਵਾਰ ਨਾਲ ਇਹ ਹਾਦਸਾ ਵਾਪਰਿਆ ਤੇ ਉਹਨਾਂ ਦੇ ਨਾਲ ਖੜ੍ਹ ਕੇ ਉਹਨਾਂ ਨੂੰ ਪੂਰਾ ਇਨਸਾਫ।
ਠੀਕ ਹੈ, ਪਰਿਵਾਰ ਦਾ।